ਸੋ ਦੋਸਤੋ, ਆਪਾਂ ਫਿਰ ਬਾਪੂ ਜੀ ਦੇ ਕੋਲ ਆਏ ਸੀ। ਕਲਾ ਨੂੰ ਸਲਾਮ ਹੈ। ਤੇ ਬਾਪੂ ਜੀ ਨੂੰ ਮੈਂ ਜਦੋਂ ਕਿਹਾ ਸੀ, ਆਹ ਬਣਾ ਕੇ ਦਿੱਤੇ ਆ ਬਾਪੂ ਜੀ ਨੇ ਮੈਨੂੰ। ਇਹ ਦੇਖ, ਹੱਥ ਨਾਲ ਬਣਾਏ ਹੋਏ ਆ, ਕੀ ਮਸ਼ੀਨਾਂ ਕਰਨਗੀਆਂ ਨਾ। ਤੇ ਬਹੁਤ ਸੋਹਣੇ, ਬਹੁਤ ਸੋਹਣੇ ਚੀਜ਼ਾਂ ਬਣਾ ਕੇ ਦਿੱਤੀਆਂ। ਮੈਂ ਤਾਂ ਅੱਜ ਹੋਰ ਲੈ ਕੇ ਆਇਆ ਸੀ, ਮੈਂ ਕਿਹਾ ਬੇਸਬਾਲ ਬਣਾਵਾਂਗੇ ਬਾਪੂ ਜੀ ਕੋਲੋਂ। ਬਾਪੂ ਜੀ, ਫਿਰ ਕਦੋਂ ਬਣਾ ਕੇ ਦਓਗੇ ਸਾਨੂੰ?
ਕੱਲ੍ਹ ਵੱਲ ਜਦੋਂ ਮਰਜ਼ੀ ਆ ਜਾਣਾ, ਉਦੋਂ ਹੀ ਬਣਾ ਦੇਣਾ।
ਅੱਛਾ, ਜਿਹੜਾ ਵੀ ਆਪਣੇ ਚੈਨਲ ਨੂੰ ਦੇਖ ਰਿਹਾ ਨਾ, ਤੁਸੀਂ ਮਸ਼ੀਨਾਂ ਦੀ ਛੱਡੋ, ਹੱਥ ਦੀ ਕਲਾਕਾਰੀ ਨੂੰ ਰਿਸਪੈਕਟ ਕਰਿਆ ਕਰੋ। ਬਾਪੂ ਜੀ ਕੋਲੇ ਆਇਆ ਕਰੋ, ਸੁਭਾਅ ਬਹੁਤ ਵਧੀਆ ਹੈ, ਇੱਥੋਂ ਕੰਮ ਕਰਵਾਇਆ ਕਰੋ। ਬਾਪੂ ਜੀ, ਕਾਹਦਾ ਕਾਹਦਾ ਕੰਮ ਕਰਦੇ ਹੋ ਬਾਪੂ ਜੀ?
ਅਸੀਂ ਵੈਸੇ ਤਾਂ ਫਰਨੀਚਰ ਦਾ ਸਾਰਾ ਹੀ ਕੰਮ ਕਰਦੇ ਹਾਂ।
ਠੀਕ ਹੈ।
ਕੋਠੀਆਂ ਦੇ ਏਸੀ ਦਾ ਵੀ ਕੰਮ ਕਰਦੇ ਹਾਂ।
ਹਾਂਜੀ, ਹਾਂਜੀ।
ਫਰਨੀਚਰ ਦਾ ਵੀ, ਬਸ ਜ਼ਿਆਦਾਤਰ ਮੰਦਰ ਬਣਾਉਣੇ ਆ। ਵੁਡਨ ਮੰਦਰ।
ਵੁਡਨ ਦਾ ਮੰਦਰ।
ਹਾਂ, ਲੱਕੜ ਦੇ ਮੰਦਰ।
ਲੱਕੜ ਦੇ ਮੰਦਰ ਵਗੈਰਾ ਹੁੰਦੇ ਆ ਨਾ, ਉਹ ਬਾਪੂ ਜੀ ਬਣਾਉਂਦੇ ਆ। ਤੇ ਜ਼ਿਆਦਾਤਰ ਬਾਕੀ ਖਰਾਦ ਦਾ ਕੰਮ ਹੈ, ਹਰ ਤਰ੍ਹਾਂ ਦਾ ਕੰਮ ਕਰਦੇ ਆ ਲੋਕ।
ਦਾ ਵੀ ਕੋਠੀ ਕੁਠੀ ਦਾ ਕੰਮ ਆ ਜਾਂਦਾ, ਰਿਪੇਅਰ ਰਿਪੂਰ ਦਾ ਉਹ ਵੀ ਕਰਦੇ ਆ।
ਅੱਛਾ, ਰਿਪੇਅਰ ਰਿਪੂਰ ਦਾ ਹੈ ਨਾ, ਕੋਠੀ ਕੁਠੀ ਦਾ ਸਾਰਾ ਕਰਦੇ ਹੋ?
ਸਾਰਾ ਹੀ ਕਰਦੇ ਆ।
ਬਾਕੀ ਸ਼ੌਂਕ ਹੈ ਤੁਹਾਨੂੰ ਨਾ?
ਹਾਂ, ਸ਼ੌਕ ਮੈਨੂੰ ਕੋਈ ਉਹ ਮਾਇਆ ਵਿਚਾਰਾ ਤਾਂ ਉਹ ਲੌਕ ਖਰਾਬ ਸੀਗਾ। ਮੈਂ ਉਹ ਫਸੇ ਪਏ ਸੀ, ਉਹ ਕਹਿੰਦਾ ਅਸੀਂ ਬਾਹਰ ਜਾਣਾ, ਚੰਡੀਗੜ੍ਹ ਜਾਣਾ। ਮੈਂ ਕਿਹਾ ਚੱਲ ਯਾਰ, ਕੀ ਹੈ ਤੇ ਫਰਕ ਪੈਂਦਾ, ਆਪਾਂ ਚਲੇ ਗਏ। ਨਹੀਂ ਤਾਂ ਹਾਲਾਂਕਿ ਮੇਰੇ ਕੋਲ ਟਾਈਮ ਨਹੀਂ ਸੀ, ਫਿਰ ਮੈਂ ਗਿਆ।
ਇੱਕ ਗੱਲ ਪੁੱਛਾਂ ਬਾਪੂ ਜੀ, ਉਹ ਦੱਸੋ, ਫਿਰ ਆਪਾਂ ਵੀਡੀਓ the and ਕਰਦੇ ਆਂ। ਬਈ ਪਹਿਲਾਂ ਦੇ ਜ਼ਮਾਨੇ 'ਚ ਕਲਾ ਦੀ ਰਿਸਪੈਕਟ ਹੁੰਦੀ ਸੀ, ਅੱਜ ਦਾ ਜ਼ਮਾਨਾ ਇੱਕ ਹੋਰ ਬਦਲ ਗਿਆ, ਕੀ ਫਰਕ ਹੈ? ਮਤਲਬ ਅੱਜ ਤੁਹਾਡਾ ਮਨ ਦੁਖਦਾ?
ਅੱਗੇ ਬਈ ਪਹਿਲੇ ਤੇ ਕੰਮ ਕਰਦੇ ਸੀ ਹੱਥਾਂ ਨਾਲ ਤੇ ਮਿਹਨਤ ਬਹੁਤ ਸੀਗੀ ਤੇ ਉਹਨਾਂ ਦੀ ਇੱਜ਼ਤ ਜ਼ਿਆਦਾ ਸੀਗੀ। ਹੁਣ ਤਾਂ ਮਸ਼ੀਨਾਂ ਆ ਗਈਆਂ ਨੇ, ਰੰਦਾ ਵੀ ਮਸ਼ੀਨ ਹੈ, ਹੰਡ ਕਟਰ ਹੈ, ਸਭ ਕੁਝ ਮਸ਼ੀਨਾਂ ਆ ਗਈਆਂ ਨੇ। ਹੁਣ ਜਣਾ ਖਣਾ ਹੀ ਮਿਸਤਰੀ ਹੈ ਵੈਸੇ।
ਜਣਾ ਖਣਾ ਮਿਸਤਰੀ ਹੈ।
ਪਹਿਲੇ ਮਿਸਤਰੀ ਤਾਂ ਲੱਭਦਾ ਹੀ ਨਹੀਂ ਸੀਗਾ।
ਨਹੀਂ, ਤੁਹਾਨੂੰ ਐਵੇਂ
ਹੁੰਦਾ ਸੀਗਾ ਵੀ ਫਲਾਣਾ ਮਿਸਤਰੀ ਹੈ, ਫਲਾਣਾ।
ਨਾਂ ਹੁੰਦਾ ਸੀ, ਨਾਂ ਨਾਲ ਜਾਣਦੇ ਸੀ।
ਨਾਂ ਨਾਲ ਜਾਣਦੇ ਸੀਗੇ।
ਨਹੀਂ, ਐਵੇਂ ਤੁਹਾਨੂੰ ਮਹਿਸੂਸ ਨਹੀਂ ਹੁੰਦਾ ਬਈ ਯਾਰ ਇਹ ਜਾਂ ਡਿਵੈਲਪਮੈਂਟ?
ਹੁਣ ਤਾਂ ਆਪਾਂ ਨੂੰ ਕੋਈ ਫਰਕ ਹੀ ਨਹੀਂ, ਹੁਣ ਤਾਂ ਵਧੀਆ ਚੱਲੀ ਜਾਂਦਾ ਕੰਮ।
ਵਧੀਆ ਚੱਲੀ ਜਾਂਦੇ।
ਹਾਂ, ਜਿਹੜਾ ਵੀ ਕੰਮ ਆਉਂਦਾ ਆਪਾਂ ਫਟ ਦੇਣ ਕਰ ਦਿੰਦੇ ਆ। ਕੋਈ ਦਸਤਾ ਤੁਹਾਡੇ ਕੋਲ ਆ ਜਾਂਦਾ, ਕੋਈ ਕਈ ਨੂੰ ਦਸਤਾ ਪਵਾਉਣ ਆ ਜਾਂਦਾ, ਨਾਲ ਦੀ ਨਾਲ ਪਾ ਦਈਦਾ, ਕੋਈ ਦਿੱਕਤ ਨਹੀਂ ਸਾਨੂੰ ਕੋਈ ਵੀ ਇਹ ਬਣੇਗਾ ਨਹੀਂ ਸਾਥੋਂ ਜਾਂ ਉਹ ਨਹੀਂ ਹੋਏਗਾ। ਅੱਛਾ। ਜੋ ਮਰਜ਼ੀ ਕੰਮ ਆ ਜਾਏ, all kind of any work. ਹਾਂ।
ਚਲੋ, ਬਹੁਤ ਵਧੀਆ।
ਹਾਂ, ਮੈਂ ਤਾਂ ਵੀ ਕੰਮ ਨੂੰ ਨਾ ਸ਼ੌਕ ਨਾਲ ਕਰੀਦਾ।
ਸ਼ੌਂਕ ਨਾਲ ਕਰੀਦਾ ਹੈ।
ਕੰਮ ਨੂੰ ਨਾਂਹ ਨਹੀਂ ਕੀਤੀ ਕਦੇ ਵੀ ਤੂੰ
ਬਾਪੂ, ਸ਼ੌਂਕ ਤੋਂ ਬਿਨਾਂ ਹੁੰਦਾ ਹੀ ਨਹੀਂ ਕੰਮ।
ਹਾਂ, ਨਾ ਥਕਾਵਟ, ਸ਼ੌਕ ਵਾਲੇ ਬੰਦੇ ਨੂੰ ਨਾ ਥਕਾਵਟ ਹੋਵੇ, ਨਾ ਉਹਨੂੰ ਭੁੱਖ ਲੱਗੇ। ਉਹ ਕੰਮ ਕਰੇਗਾ ਨਾ, ਉਹਨੂੰ ਨਾ ਭੁੱਖ ਲੱਗਦੀ ਏ, ਨਾ ਉਹਨੂੰ ਨਾ ਕੀ
ਭੁੱਖ ਲੱਗੇ। ਨੀਂਦ ਆਉਂਦੀ ਹੈ ਨਾ?
ਹਾਂ, ਸੋਚਦਾ ਰਹੇਗਾ, ਮੈਂ ਕਰਾਂ।
ਇਹੀ ਗੱਲ ਹੈ ਬਈ, ਹੈ ਨਾ, ਆਪਾਂ ਆਰਟ ਦਾ ਕੰਮ ਕਰਦੇ ਆਂ ਤੇ ਮੈਂ ਆਪ ਬਾਪੂ ਜੀ ਰੋਟੀ ਰੂਟੀ ਭੁੱਲ ਜਾਂਦਾ।
ਥੱਕਦਾ ਵੀ ਨਹੀਂ ਬੰਦਾ। ਚਾਹ ਕੋਲ ਪਈ ਬਣ ਜਾਂਦੀ ਹੈ ਨਾ ਚਾਹ, ਤੇ ਪਈ ਪਈ ਠੰਡੀ ਹੋ ਜਾਂਦੀ ਹੈ। ਹਾਂ। ਮੈਂ ਕੰਮ ਕਰਕੇ ਹੀ ਹਟਦਾ।
ਅੱਛਾ।
ਹਾਂ।
ਚਲੋ, ਬਹੁਤ ਵਧੀਆ ਲੱਗਿਆ ਬਾਈ, ਤੁਸੀਂ ਵੱਧ ਤੋਂ ਵੱਧ ਵਿਜ਼ਿਟ ਕਰਿਆ ਜੇ। ਐਡਰੈਸ ਤੁਹਾਨੂੰ ਮੈਂ ਸਟਾਰਟਿੰਗ 'ਚ ਦੱਸਿਆ ਸੀਗਾ ਤੇ ਨੰਬਰ ਲੋੜ ਨਹੀਂ, ਬਾਪੂ ਕੋਲੇ ਆ ਕੇ ਤੁਸੀਂ ਮਿਲ ਸਕਦੇ ਹੋ। ਹਾਂ, ਦੂਰ ਦੁਰਾਡਾ ਕੋਈ ਬੰਦਾ ਮਤਲਬ ਦੇਖਦਾ ਹੈ ਹੋਰ ਸ਼ਹਿਰ ਦਾ ਤੇ ਖਰਾਦ ਦਾ, ਜਿਵੇਂ ਅੱਜ ਕੱਲ੍ਹ ਨਾ ਮੈਂ ਤੁਹਾਨੂੰ ਦੱਸਾਂ, ਇਹ ਤਾਂ ਮੈਂ ਪਾਵੇ ਬਣਾਏ ਐ, ਪਾਵੇ ਬਹੁਤ ਸੋਹਣੇ ਸੋਹਣੇ ਬਣਾਉਂਦੇ ਆ ਪਾਵੇ ਨਾ ਲੱਕੜ ਦਾ ਨਾ ਇੱਕ, ਜਿਵੇਂ ਸਟੇਅਰਿੰਗ ਆਪਾਂ ਘਰਾਂ 'ਚ ਪੌੜੀਆਂ ਬਣਾਉਂਦੇ, ਉਹਦੇ ਉੱਤੇ ਚੜ੍ਹਦੇ ਆ ਨਾ, ਰੇਲਿੰਗ, ਉਹ ਵੀ ਬਹੁਤ ਸੋਹਣੀ ਬਣਾਉਂਦੇ ਆ।
ਰੇਲਿੰਗ, ਰੇਲਿੰਗ।
ਕਿਸੇ ਮੁਕਤਸਰ ਤੋਂ ਮੈਨੂੰ ਕੋਈ ਵੀਰ ਇਹ ਵੀਡੀਓ ਦੇਖ ਰਿਹਾ, ਜਲਾਲਾਬਾਦ, ਜਿੱਥੋਂ ਵੀ ਪੰਜਾਬ 'ਚੋਂ ਦੇਖ ਰਿਹਾ, ਇਹਨਾਂ ਆ ਕੇ ਇਹ ਚੀਜ਼ਾਂ ਤੁਸੀਂ ਹੱਥ ਨਾਲ ਆਪਦੇ ਡਿਜ਼ਾਈਨ ਨਾਲ ਤੁਸੀਂ ਬਣਵਾ ਸਕਦੇ ਹੋ। ਬਾਪੂ ਜੀ, ਆਪਣਾ ਨੰਬਰ ਵੀ ਦੱਸ ਦਿਓ ਕੋਈ ਕਿਸੇ।
97801। ਹਾਂਜੀ। 46004।
ਤੇ ਨਾਮ ਤੁਹਾਡਾ?
ਜਰਨੈਲ ਸਿੰਘ।
ਜਰਨੈਲ ਸਿੰਘ ਬਾਪੂ ਜੀ ਦਾ ਨਾਮ ਹੈ।
JS wood craft ਮੇਰੀ ਫਰਮ ਦਾ ਨਾਮ ਹੈ ਵੈਸੇ। ਠੀਕ। JS wood craft ਲਿਖਦਾ ਹੈ।
ਹਾਂ, ਬਾਕੀ ਬਾਪੂ ਜੀ ਨੂੰ ਫੋਨ ਕਰ ਲਿਆ, ਦੂਰ ਦੁਰਾਡੇ ਕਿਤੇ ਵੀ ਹੋ ਤੁਸੀਂ ਤੇ ਇਹਨਾਂ ਕੋਲੇ ਵੱਧ ਤੋਂ ਆ ਕੇ।
ਫਿੱਟ ਵੀ ਕਰਦੇ ਆ ਰੇਲਿੰਗ, ਰੇਲਿੰਗ ਦੇ ਪਾਵੇ ਵੀ ਬਣਾਉਣੇ ਆ, ਰੇਲਿੰਗ ਫਿੱਟ ਵੀ ਕਰਦੇ।
ਫਿੱਟ ਵੀ ਕਰਦੇ ਹੋ?
ਹਾਂ, ਵੁਡਨ ਦੀ।
ਠੀਕ ਹੈ।
ਹਾਂ, ਮੇਰੇ ਕੋਲ ਲੱਗੀ ਸੀ, ਮੈਂ ਲਾਈਆਂ ਇੱਥੇ ਕਈ। ਬਾਕੀ ਹੁਣ ਬਹੁਤ ਦੂਰ।
ਚਲੋ, ਰੌਲਾ ਕੀ ਹੈ, ਬਾਪੂ ਜੀ ਦਾ ਤਜਰਬਾ, ਮੈਂ 3 ਦਿਨ ਹੋ ਗਏ ਗੱਲਬਾਤ ਕਰਦਿਆਂ ਨੂੰ, ਵੀਡੀਓ ਨਹੀਂ ਬਣਾਈ ਇੰਨੀ ਸਾਡੀ, ਫਿਰ ਫੋਨ ਤੇ ਵੀ ਗੱਲ ਹੋਈ ਹੈ। ਤਜਰਬਾ ਬਹੁਤ ਹੈ, ਕੰਮ ਬਹੁਤ ਸੋਹਣਾ ਹੈ, ਪਰ ਰੌਲਾ ਕੀ ਹੈ, ਅੱਜ ਕੱਲ੍ਹ ਦਾ ਨੌਜਵਾਨ, ਜਿਵੇਂ ਮੈਂ ਵੀਡੀਓ ਬਣਾ ਰਿਹਾ, ਉਹ ਵੀਡੀਓ ਨੈੱਟ ਤੇ ਪਾਈ ਹੈ। ਬਾਪੂ ਕੋਲੇ ਹੁਣ ਜ਼ਮਾਨਾ ਅੱਜ ਆਇਆ ਹੈ, ਹੈਨਾ, ਵੀਡੀਓ ਬਣਾਉਣ ਦਾ। ਕੰਮ ਬਹੁਤ ਕੀਤੇ ਆ, ਕਿਹਦੀ ਕਿਹਦੀ ਵੀਡੀਓ ਚੱਕੇ ਫਿਰੇ। ਤੁਸੀਂ ਆ ਕੇ ਕੰਮ ਦੇਖੋ।
ਮੈਨੂੰ 60 ਸਾਲ, 60, 65 ਸਾਲ ਹੋ ਗਏ।
60 ਸਾਲ, 65 ਸਾਲ ਹੋ ਗਏ, ਦੇਖੋ।
60 ਸਾਲ ਹੋ ਗਏ ਕੰਮ ਕਰ, ਟਰੱਕਾਂ ਦੀ ਬਾਡੀਆਂ ਲਾਉਂਦੇ ਸੀ ਪਹਿਲੇ। ਬੱਸਾਂ ਦੀ, ਪਹਿਲੇ ਪਹੀਏ ਬਣਾਉਂਦੇ ਸੀ ਲੱਕੜ ਦੇ।
ਪਹੀਏ।
ਫਿਰ ਉਹ ਜਿਵੇਂ ਜਿਵੇਂ ਜ਼ਮਾਨਾ, ਫਿਰ ਦਿੱਲੀ ਚਲਾ ਗਿਆ, ਉੱਥੋਂ ਫਿਰ ਉਹ ਨੋਬਾ ਹੈਂਡਲ ਬਣਾਉਂਦੇ ਰਹੇ, ਫਿਰ ਉਹ ਕਈ ਕੁਛ ਬਣਾਉਂਦੇ ਰਹੇ।
ਕਈ ਕੁਛ ਬਣਾਉਂਦੇ ਰਹੇ।
ਹੁਣ ਇੱਥੇ ਆ ਕੇ ਜੋ ਆਉਂਦਾ ਉਹੀ ਕਰ ਦਿੰਦੇ ਆ। ਏਸੀ ਫਿੱਟ ਵਾਲਾ ਕੋਈ ਆ ਗਿਆ, ਏਸੀ ਫਿੱਟ ਕਰਨ ਚਲੇ ਜਾਂਦੇ ਆ। ਸਪਲਿਟ ਏਸੀ ਆਏ, ਸਰਵਿਸ ਕੋਈ ਕਰਦਾ, ਏਸੀ ਸਰਵਿਸ ਕਰਨਾ, ਸਰਵਿਸ ਕਰਨ ਵੀ ਚਲੇ ਜਾਈਦਾ।
ਲਓ ਬਾਈ, ਆਹ ਆਪਾਂ ਨੂੰ ਬੇਸਬਾਲ ਬਣਾ ਕੇ ਦੇਤਾ, ਬਹੁਤ ਸ਼ਾਨਦਾਰ ਬੇਸਬਾਲ ਬਣਾ ਕੇ ਦਿੱਤਾ ਹੈ। ਤੇ ਹੱਥ 'ਚ ਤੁਹਾਨੂੰ ਕਲਾਕਾਰੀ ਹੈਗੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ। ਬਹੁਤ ਸੋਹਣਾ।